ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਬਗਲੀ ਪਿੰਡ ਦੇ ਵਿੱਚ, ਪੀਰ ਬਾਬੇ ਦਾ ਦਰਬਾਰ ਲੱਗਾ ਹੋਇਆ ਉਰੇ। ਬੱਕਰੀਆਂ ਵਾਲੇ ਭਰਾ ਆਪਣੇ ਚੌਂਕੀ ਭਰਾਉਣ ਆਏ ਹੋਏ ਨੇ, ਤੁਹਾਨੂੰ ਪਤਾ ਹੀ ਆ। ਦਿਖਾਓ ਬਾਬੇ ਦਾ ਦਰਬਾਰ ਬਾਈ ਜੀ। ਉਹ ਦੇਖੋ ਜੀ ਉੱਧਰ, ਇੱਧਰ ਬਾਬੇ ਦਾ ਦਰਬਾਰ ਹੈਗਾ।
ਹਾਂ।
ਤੇ ਕਰਾਉਣੇ ਆ ਬਾਈ ਅੱਜ ਜਿਹੜੀ ਭਰਾਵਾਂ ਨਾਲ ਗੱਲਬਾਤ। ਬਹੁਤ ਸੋਹਣੀਆਂ ਬੱਕਰੀਆਂ ਸ਼ਿੰਗਾਰ ਕੇ ਮੇਲੇ ਦੇ ਵਿੱਚ ਲਿਆਏ ਨੇ ਤੇ ਕਰਾਉਣੇ ਆ ਗੱਲਬਾਤ, ਬਣੇ ਰਹੋ ਵੀਡੀਓ ਦੇ ਵਿੱਚ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਨੇ ਜੀ?
ਠੀਕ ਆ ਜੀ, ਵਧੀਆ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਜੰਗ ਸਿੰਘ ਧਮੋਟ।
ਠੀਕ ਹੈ ਜੀ, ਤੇ ਆਪਣਾ ਪਿੰਡ?
ਧਮੋਟ ਹੈ ਜੀ।
ਮੋੜ ਹੈ ਜੀ।
ਹਾਂਜੀ।
ਠੀਕ ਹੈ ਬਾਪੂ ਜੀ, ਕਿੰਨੇ ਬੱਕਰੀਆਂ ਲਿਆਏ ਆਪਾਂ ਉਰੇ?
ਬੱਕਰੀਆਂ 15-16 ਕੁ ਲਿਆਏ।
ਠੀਕ ਹੈ ਜੀ।
ਹਾਂ।
ਹੋਰ ਬਾਪੂ ਜੀ ਘਰ ਪਰਿਵਾਰ ਠੀਕ ਆ?
ਹਾਂ ਠੀਕ ਹੈ ਜੀ, ਵਧੀਆ।
ਠੀਕ ਹੈ ਜੀ।
ਜਿਹੜਾ ਟਾਈਮ ਲੰਘਦਾ।
ਹਾਂਜੀ,
ਹੋਰ
ਬੱਕਰੀਆਂ ਦੀ ਗੱਲ ਕਰੀ ਜਾਵੇ ਬਾਪੂ ਜੀ, ਕਿਵੇਂ ਬੱਕਰੀ ਤੋਂ ਕਮਾਈ ਕਿਵੇਂ ਲੈਤੀ ਜਾਵੇ ਜੇ ਆਪਾਂ ਅੱਜ ਕੱਲ੍ਹ ਬੰਦਾ ਕੰਮ ਕਰਦਾ?
ਬੱਕਰੀ ਬਾਈ ਬੈਰ ਮੇਮਨੇ ਰੱਖਣੇ ਚਾਹੀਦੇ ਨੇ, ਪੱਠਾਂ।
ਪੱਠਾ ਰੱਖਣੇ ਚਾਹੀਦੇ ਨੇ ਜੀ।
ਹਾਂ, ਵਧੀਆ ਉੱਚੀਆਂ ਲੰਬੀਆਂ ਕਰਾਵੇ, 2 ਸਾਲ ਦੀਆਂ 3 ਸਾਲ ਦੀਆਂ ਕਰਾਵੇ।
ਠੀਕ ਹੈ ਜੀ। ਤੇ ਠੀਕ ਹੈ ਜੀ, ਫੇਰ ਕ੍ਰਾਸ ਕਰਾਉਣੇ ਚਾਹੀਦੇ ਨੇ ਜੀ।
ਹਾਂ ਹਾਂ, ਫੇਰ ਕਰਾ ਹੋਣੀ ਚਾਹੀਦੀ।
ਠੀਕ ਹੈ ਜੀ, ਫੇਰ ਕਿਤੇ ਕੱਦ ਜਾ ਕੇ ਕੱਦ ਕਰਦੇ ਜਾਂਦੇ ਜੀ।
ਕੱਦ ਕੁੱਦ ਵਧੀਆ ਕਰਨੀ।
ਹਾਂ, ਫੇਰ ਕੱਦ ਕਰ।
ਹਾਂ
ਠੀਕ ਹੈ ਜੀ। ਕਿਵੇਂ ਹੁਣ ਵਿੱਚ ਮੇਰੇ ਵਰਗੇ ਭਾਈ ਕਹਿ ਦਿੰਦੇ ਨੇ ਵੀ ਦੋ ਦੰਦ ਤੇ ਬੱਕਰੀ ਕਰਾਓ, ਕਿਵੇਂ ਕਰਾਉਣੀ ਚਾਹੀਦੀ?
ਨਹੀਂ ਨਹੀਂ, ਉਹ ਮਧਰੀ ਰਹਿ ਜਾਂਦੀ ਹੈ।
ਮਾਦਰੀ ਰਹਿ ਜਾਂਦੀ ਹੈ ਜੀ।
ਹਾਂ, ਕੱਦ ਨਹੀਂ ਕਰਦੀ ਬਾਈ ਜੀ।
ਹਾਂ, ਉਹ ਕੱਦ ਨਹੀਂ ਕਰਦੀ, ਕੱਦ ਨਹੀਂ ਕਰਦੀ।
ਠੀਕ ਹੈ ਜੀ, ਖੜਾਉਣੀ ਪੈਂਦੀ ਹੈਗੀ।
ਹਾਂ, ਵਧਾਉਣੀ ਪੈਂਦੀ।
ਠੀਕ ਹੈ ਜੀ,
ਹਾਂ
ਘੱਟੋ ਘੱਟ 2 ਸਾਲ ਦਾ ਚਾਹੀਦੇ।
ਠੀਕ ਹੈ ਜੀ।
ਹਾਂ, 2 ਸਾਲ ਦਾ
ਪਰ ਉਹਨਾਂ ਦੇ ਬਾਪੂ ਜੀ ਬੱਕਰਾ ਕਈਆਂ ਛੱਡਣਾ ਚਾਹੀਦਾ ਜੇ ਕੋਈ ਗੱਲ ਹੁਣ ਬੰਦੇ ਗੱਲ ਕਰਿਆ ਜਾਵੇ ਵੀ ਬੱਕਰਾ ਕਈਆਂ ਛੱਡਣਾ ਚਾਹੀਦਾ ਉਹਨਾਂ ਤੇ, ਕਈਆਂ ਬੱਕਰੇ ਦੇ ਕੀ ਪੁਆਇੰਟ ਹੋਣੇ ਚਾਹੀਦੇ ਨੇ?
ਹੈ।
ਬੱਕਰਾ ਘੱਟ ਤੋਂ ਘੱਟ ਚੌਗਾ ਹੋਣਾ ਚਾਹੀਦਾ।
ਜੋਗਾ ਹੋਣਾ ਚਾਹੀਦਾ ਡਬਲ।
ਅੱਛਾ ਜੀ, ਚਾਰ ਦੰਦ ਤੇ ਹੋਣਾ ਚਾਹੀਦਾ।
ਹਾਂ, ਚਾਰ ਦਾ।
ਠੀਕ ਹੈ ਜੀ,
ਹਾਂ,
ਹਾਂ,
ਚਾਰ।
ਜ਼ਰੂਰੀ ਹੈ।
ਅੱਛਾ ਜੀ,
ਛੋਟਾ ਉਹ ਮਿੱਧਿਆ ਜਾਂਦਾ।
ਕਈ ਬੰਦੇ ਦੁੱਗਾ ਛੱਡ ਲੈਂਦੇ ਨੇ, ਗੱਲ ਨਹੀਂ ਬਣਦੀ, ਫਿਰ ਬੱਤਾ ਉੱਥੇ ਹੀ ਰੁਕ ਜਾਂਦਾ।
ਹਾਂ
ਠੀਕ ਹੈ ਜੀ।
ਉਨੀ ਖੁਰਾਕ ਪੈਂਦੀ ਨਹੀਂ ਬੱਕਰੀਆਂ ਵਾਲੇ ਤੇ ਫਿਰ।
ਹਾਂ
ਹਾਂ, ਉਨੀ ਖੁਰਾਕ ਪੈਂਦੀ ਨਹੀਂ ਜੀ, ਵੀ ਕੱਦ ਖੜਾ ਜਾਂਦਾ ਜੀ।
ਹਾਂਜੀ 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 ਹਾਂਜੀ।
ਹਾਂ, ਕੱਦ ਖੜਾ ਹੈ।
ਠੀਕ ਹੈ ਜੀ। ਹੁਣ ਕਿਵੇਂ ਆਪਾਂ ਗੱਲ ਕਰੀਏ ਬਾਪੂ ਜੀ, ਕਿਵੇਂ ਬੱਕਰੀਆਂ ਕਾਲੀਆਂ ਹੁੰਦੀਆਂ ਨੇ, ਬੱਕਰਾ ਆਪਾਂ ਲੋਹਾ ਛੱਡਤਾ ਉਹਦੇ ਵਿੱਚ ਕਿਵੇਂ
ਉਹ ਫਿਰ ਵਿੱਚ ਲੋਹਾ ਵੀ ਮਾਰਦਾ, ਕਾਲਾ ਰੰਗ ਵੀ ਮਾਰਦਾ।
ਉਹ ਹਾਂਜੀ,
ਕਾਲਾ ਵੀ ਮਾਰਦਾ ਜੀ, ਵੀ ਬੱਕਰੇ ਦਾ ਕੋਈ ਡਰ ਨਹੀਂ ਹੁੰਦਾ ਕਿੰਨਾ ਮਰਜ਼ੀ
ਹਾਂ, ਦੋ ਹੀ ਚੀਜ਼ਾਂ ਮਾਰ।
ਨਹੀਂ ਨਹੀਂ,
ਛੱਡ ਦੋ।
ਨਾ ਨਾ, ਕੋਈ ਡਰ ਨਹੀਂ।
ਕਈ ਵਾਰ ਪਿਛੋਕੜ ਤੇ ਮਾਰਦਾ
ਠੀਕ ਹੈ ਜੀ,
ਹਾਂ, ਕੋਈ ਡਰ
ਜਾਂ ਨਹੀਂ ਮੈਂ ਕਰਾਉਣਾ ਪਊ ਜੀ।
ਠੀਕ ਹੈ ਜੀ,
ਹਾਂਜੀ,
ਜਿਹੇ ਜਿਹੇ ਰੰਗ ਦਾ ਹੁੰਦਾ। ਹਾਂ
ਠੀਕ ਹੈ ਜੀ। ਬਾਪੂ ਜੀ ਹੁਣ ਕਿਹੜੇ ਆਪਣੇ ਨਵੇਂ ਬੰਦੇ ਕੰਮ ਕਰਦੇ ਨੇ ਵੀ ਕਿੰਨੇ ਕੁ ਬੱਕਰੀਆਂ ਤੋਂ ਕੰਮ ਸਟਾਰਟ ਕਰਨ ਜੇ
ਹਾਂ ਜੀ,
ਕੀ ਹਾਲ?
ਗੱਲ ਦੇਖੀ ਜਾਵੇ ਹੁਣ ਆਪਾਂ?
ਇਹ ਆਪਾਂ ਪਹਿਲਾਂ ਸਟਾਰਟ ਕਰਨਾ।
ਹਾਂ ਜੀ, ਆਪਾਂ ਹੁਣ ਬੰਦੇ ਨਵੇਂ ਕੰਮ ਹੁਣ ਨਵੇਂ ਉੱਠ ਰਹੇ ਨੇ ਭਰਾ ਆਪਣੇ ਬੱਕਰੀਆਂ ਦੇ ਵਿੱਚ ਵੀ ਕਿੰਨੇ?
ਹਾਂ ਜੀ, ਛੋਟੀਆਂ ਸੇਲੀਆਂ ਲੈਣੀਆਂ ਚਾਹੀਦੀਆਂ ਨੇ।
ਅੱਛਾ ਜੀ, ਵੀ ਉਹਨਾਂ ਦਾ ਕੰਮ ਸਟਾਰਟ ਕਰਨਾ ਚਾਹੀਦਾ।
ਹਾਂ ਜੀ, ਉਹਨਾਂ ਤੋਂ ਕੰਮ ਸਟਾਰਟ।
ਠੀਕ ਹੈ ਜੀ,
ਹੌਲੀ ਹੌਲੀ ਸਟੈਪ ਚੱਕ ਚੱਕ।
ਜਿਹੜੀ ਹੁਣ ਬੜੀ ਬੱਕਰੀ ਤੁਹਾਡੇ ਕੋਲ ਰਹਿਣੀ ਨਹੀਂ ਹੈਗੀ।
ਠੀਕ ਹੈ ਜੀ।
ਹਾਂ, ਇਹ ਸਾਡੀਆਂ ਹੁਣ ਖੱਤਿਆਂ 'ਚ ਗਿੱਝੀਆਂ ਹੋਈਆਂ ਨੇ, ਉਹ ਤੁਸੀਂ ਰੱਖਣੀਆਂ ਘਰੇ ਬੰਨ੍ਹ ਕੇ।
ਘਰੇ ਜੀ ਉਹ ਬੱਕਰੀ ਤੇ ਘਰੇ ਵਾਲੇ ਦੇ ਬਾਹਰਲੇ ਦਾ ਫਰਕ ਪੈ ਜਾਂਦਾ ਜੀ।
ਹਾਂ,
ਹਾਂਜੀ ਹਾਂਜੀ, ਬਹੁਤ ਜ਼ਮੀਨ ਤੋਂ।
ਫਰਕ ਪੈਂਦਾ ਜੀ ਉਹਦਾ, ਸੇਲੇ ਲੈ ਲਓ ਉਹਨਾਂ ਦੇ, ਉਹ ਫਿਰ ਹੌਲੀ ਹੌਲੀ ਚਰਾ ਪੈਂਦਾ ਪੈਂਦਾ ਗਿੱਝ ਜਾਂਦਾ।
ਠੀਕ ਹੈ ਜੀ, ਵੀ ਉਹ ਘਰੇ ਆਦਤ, ਹਾਂ ਵੀ ਘਰੇ ਆਦਤ ਪੈ ਜਾਂਦੀ ਹੈ ਜੀ।
ਹਾਂ ਜੀ, ਹਾਂ ਹਾਂ ਜੀ,
ਹਾਂਜੀ, ਘਰੇ ਫਿਰ ਹੌਲੀ ਹੌਲੀ ਗਿਰ ਜਾਂਦਾ ਜੀ ਤੁਹਾਡਾ।
ਠੀਕ ਹੈ ਜੀ।
ਹਾਂ
ਹੋਰ ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ ਆਪਣੇ ਭੈਣ ਭਰਾ ਕਿਹੜੇ ਕੈਨੇਡਾ ਅਮਰੀਕਾ ਚੋਂ ਲਹਿੰਦੇ ਪੰਜਾਬ ਵਾਲੇ ਆਪਾਂ ਨੂੰ ਮਹਿੰਗੇ ਬਾਬੇ ਹੋਰੀ ਬਿੱਲੂ ਬਾਬੇ ਹੋਰੀ ਦੇਖ ਰਹੇ ਨੇ ਆਪਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਆਪਣੇ ਪਾਕਿਸਤਾਨੀ ਬਾਈਆਂ ਨੂੰ ਵੀ, ਆਪਣੇ ਬੱਕਰੀ ਵਾਲੇ ਭਾਈਆਂ ਨੂੰ?
ਹਾਂ ਹਾਂ ਜੀ, ਵੀ ਠੀਕ ਆ ਜੀ, ਐਨ ਵਧੀਆ।
ਵਧੀਆ ਬਿਜ਼ਨਸ ਆ ਜੀ।
ਠੀਕ ਆ, ਆਪਣੇ ਪੰਜਾਬ 'ਚ ਵੀ ਮਾਹੌਲ ਵਧੀਆ।
ਹਾਂ, ਮਾਹੌਲ ਵਧੀਆ ਜੀ।
ਠੀਕ ਆ, ਆਪਣੇ ਲਹਿੰਦੇ ਪੰਜਾਬ ਵਾਲੇ ਬਹੁਤ ਪਿਆਰ ਕਰ ਰਹੇ ਨੇ ਮੁੰਡੇ।
ਹਾਂ, ਪਿਆਰ ਕਰਦੇ ਹਾਂ।
ਹਾਂ, ਬਹੁਤ ਵਧੀਆ ਬੰਦੇ ਨੇ, ਪੰਜਾਬ ਦੀ ਬੱਕਰੀ ਵਧੀਆ।
ਆਪਣੀ ਪੰਜਾਬ ਦੀ ਬੱਕਰੀ ਵਿਕਦੀ ਵਧੀਆ।
ਠੀਕ ਹੈ ਜੀ।
ਹਾਂ, ਬੱਕਰੀ ਗਈ
ਕਿਹੜਾ ਬਾਪੂ ਜੀ ਆਪਣੇ ਹੁਣ ਰਾਜਾ ਆਪਣੇ ਪਾਕਿਸਤਾਨ ਦੇ ਵਿੱਚ ਬੱਕਰੀਆਂ ਵਾਗੀਆਂ, ਉਹ ਆਪਣੇ ਇੱਧਰੋਂ ਹੀ ਬੱਕਰੀਆਂ ਚੋਂ ਗਈਆਂ ਨੇ?
ਹਾਂ ਜੀ, ਉਹ ਇੱਧਰੋਂ ਗਈ ਆ ਜੀ ਨਸਲ।
ਹਾਂਜੀ ਹਾਂਜੀ, ਸਾਰੀ ਬੱਕਰੀ
ਹਾਂ ਜੀ, ਹਾਂ,
ਇੱਧਰੋਂ ਗਈਆਂ ਸਾਰੀਆਂ।
ਪੰਜਾਬ 'ਚੋਂ ਹੀ ਗਈ ਆ।
ਠੀਕ ਹੈ ਜੀ।
ਸਾਰੀ ਬੱਕਰੀ ਇੱਧਰੋਂ ਗਈ।
ਯੂਪੀ, ਬਿਹਾਰ, ਮਹਾਰਾਸ਼ਟਰ, ਤਾਮਿਲਨਾਡੂ, ਸਾਰੀ ਬੱਕਰੀ
ਪੰਜਾਬ
ਹਾਂ, ਸਾਰੀ
ਉੱਧਰੋਂ ਜੀ ਆ।
ਦੀ ਬੱਕਰੀ ਹੈ ਜੀ।
ਬੱਕਰੀ ਇੱਧਰੋਂ ਗਈ ਆ।
ਹਾਂਜੀ, ਅਸੀਂ
ਹਾਂ
ਠੀਕ ਹੈ ਜੀ, ਠੀਕ ਹੈ ਜੀ,
ਸੇਲ ਕਰਦੇ ਹਾਂ ਬੱਕਰੀਆਂ ਦੀ।
ਹਾਂ,
ਬਹੁਤ ਬੱਕਰੀ ਵੇਚਤੀ ਆ,
ਠੀਕ ਹੈ ਜੀ,
ਕਈ ਹਜ਼ਾਰ ਬੱਕਰੀ ਵੇਚਤੀ ਆ।
ਠੀਕ ਹੈ ਜੀ। ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਗੱਲਾਂ ਕਰਨ ਵਾਸਤੇ ਜੀ, ਤੇ ਵਧੀਆ ਬਾਈਆਂ ਨੂੰ ਰਾਏ ਦਿੱਤੀ ਆ ਤੁਸੀਂ ਨੇ।
ਠੀਕ ਹੈ।
ਕਿਉਂ ਲਈ ਆਪਣਾ ਤਾਂ ਇਹ ਮਸਕਤ ਆ ਵੀ ਹਰੇਕ ਬੰਦਾ ਕਿਹੜਾ ਕੋਈ ਅੱਜ ਕੰਮ ਕਰ ਰਿਹਾ ਵੀ ਸੋਹਣੇ ਪੱਧਰ ਤੇ ਕੰਮ ਕਰੋ, ਠੀਕ ਆ, ਤੱਤਾ ਨਾ ਖਾਓ, ਵੀ ਠੰਡੇ ਮਤੇ ਨਾਲ ਕੰਮ ਕਰੋ।
ਹਾਂ, ਠੀਕ ਆ, ਕੰਮ ਕਰੋ। ਹਾਂ ਜੀ, ਹਾਂ, ਠੰਡੇ ਮਤੇ ਨਾ ਕਰੋ।
ਕਈ ਗੱਲ ਹੁਣ ਬੰਦਾ 20 ਬੱਕਰੀਆਂ ਲੈ ਲੈਂਦਾ, 20 ਬੱਕਰੀਆਂ ਨਹੀਂ ਸਾਂਭ ਸਕਦਾ।
ਨਹੀਂ ਸਾਂਭਦਾ, ਨਹੀਂ ਸਾਂਭਦਾ।
ਨਹੀਂ ਨਹੀਂ ਨਹੀਂ, ਹੌਲੀ ਹੌਲੀ ਸਟੈਪ ਤੋਂ ਕੰਮ ਆਉਂਦਾ, ਪਹਿਲੇ ਸਟੈਪ ਤੇ
ਹਾਂ ਹਾਂ, ਵੀ ਇਹ ਪਹਿਲਾਂ
ਹਾਂ, ਪਹਿਲਾਂ ਦੋ ਲੈ ਲੈ, ਚਾਰ ਲੈ ਲੈ, ਇੱਕਣ ਫੇਰ ਹੌਲੀ ਹੌਲੀ ਕਰੀ ਜਾਂ ਕਰੀ ਚੱਲ ਕਰਤਾ।
ਆਪਾਂ 1 ਲੱਖ ਦੀ ਕੱਢ ਲਾਂਗੇ।
ਹਾਂ ਜੀ, ਦੇਖੋ ਦੇਖੋ, ਹਾਂ ਜੀ, ਖੁਰਾਕ ਦੇ ਵਿੱਚ ਬਾਪੂ ਜੀ ਹੁਣ ਕੀ ਕੀ ਦੇਣਾ ਚਾਹੀਦਾ ਗਾ?
ਇਹ ਉਹ ਜੀ ਖੁਰਾਕ ਉਹਨਾਂ ਨੂੰ। ਹਾਂ, ਆਹ ਛੋਲਿਆਂ ਦਾ ਚਿਰਕਾ ਵਿੱਚ, ਫੇਰ ਗੁਆਰਾ ਆਉਂਦਾ, ਹਲ ਵਾਲੇ ਮੂੰਗੀ ਮਾਂਗੀ ਦਾ ਭੋ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ, ਇਹ ਦੇਣਾ ਚਾਹੀਦਾ ਜੀ।
ਹਾਂ, ਇਹ ਸਟਾ ਦੇ। ਹਾਂ,
ਠੀਕ ਹੈ ਜੀ। ਤੇ ਬਾਈ ਜੀ ਆਪਾਂ ਕਰਾਉਣੇ ਆ ਬਾਈ ਨਾਲ ਆਪਣੇ ਪਰਲੇ ਨਾਲ ਗੱਲਬਾਤ।
ਆਉਂਦੀ ਤਾਂ ਉੱਧਰ।
ਹਾਂ ਬਾਪੂ ਜੀ, ਕੀ ਕਹਿੰਦੇ ਦੱਸੋ ਜੀ।
ਹਾਂ, ਠੀਕ ਹੈ ਜੀ।
ਠੀਕ ਹੈ, ਚੰਗਾ ਬਾਪੂ ਜੀ, ਧੰਨਵਾਦ ਤੁਹਾਡਾ।
ਆਇਆ ਤੇ ਮੈਂ ਵੀ ਲਾ ਲਿਆ।
ਹਾਂਜੀ ਦੋਸਤੋ, ਬਾਈ ਆਪਾਂ ਕਰਾਉਣੇ ਆ ਵੀਰ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਬਾਈ, ਕਿਹੜਾ ਪਿੰਡ ਆਪਣਾ, ਕਿਹੜਾ ਨਾਮ, ਕੀ ਨਾਮ?
ਧਮੋੜ ਕਲਾਂ ਜੀ ਆਪਣਾ ਪਿੰਡ।
ਅੱਛਾ, ਨਾਮ ਕੀ ਹੈ ਬਾਈ ਜੀ ਆਪਣਾ?
ਨਾਮ ਮੇਰਾ ਜਸਵੀਰ ਹੈ ਜੀ।
ਠੀਕ ਹੈ, ਬੱਕਰੀਆਂ ਰੱਖਦੇ ਬਾਈ ਜੀ ਆਪਾਂ?
ਹਾਂ ਜੀ ਹਾਂ।
ਠੀਕ ਹੈ, ਉਰੇ ਲਿਆਂਦੇ ਨੇ ਬਾਈ ਜੀ ਬੱਕਰੀਆਂ ਆਪਣੇ?
ਹਾਂ, ਇਹ ਬੱਕਰੀ ਆਪਣੀ ਨਹੀਂ ਜੀ, ਇਹ ਖੜੀਆਂ।
ਆ ਦੇਖੋ ਬਾਈ, ਦਿਖਾਇਓ ਮਾੜਾ ਜਿਹਾ ਬੱਕਰੀਆਂ ਬਿੱਕਰ ਵੀਰ, ਆਹ ਬੱਕਰੀਆਂ ਦਿਖਾ ਦਿਓ ਬਾਈ ਜੀ। ਦੇਖੋ ਬੱਕਰੀਆਂ ਜਾ ਵੀ ਰਹੀਆਂ ਨੇ ਵਾਪਸ ਘਰਾਂ ਨੂੰ ਜਾ ਰਹੀਆਂ ਨੇ ਬਾਈ ਜੀ ਹੁਣ ਬੱਕਰੀਆਂ।
ਹਾਂ ਜੀ, ਉਹ ਮੇਲਾ ਚੌਂਕੀ ਭਰ ਲਈ, ਉਹ ਘਰਾਂ ਨੂੰ ਜਾ ਰਹੀਆਂ ਜੀ।
ਅੱਛਾ, ਚੌਂਕੀ ਭਰ ਲਈ ਬਾਈ ਕਹਿੰਦਾ ਹੁਣ ਬੱਕਰੀਆਂ ਵਾਪਸ ਜਾ ਰਹੀਆਂ ਨੇ।
ਦੂਰ ਨੇੜੇ ਦੀ ਬੱਕਰੀ ਹੁੰਦੀ ਹੈ ਜੀ, ਕਈ ਵਾਰ ਬੰਦਾ ਹਨੇਰੇ ਸਵੇਰੇ ਤੋਂ ਡਰਦਾ ਜੀ।
ਹਾਂ ਜੀ, ਸਹੀ ਗੱਲ ਹੈ ਜੀ, ਮਾਹੌਲ ਗਲਤ ਆ।
ਅੱਜ ਕੱਲ੍ਹ ਮਾਹੌਲ ਵੀ ਗਲਤ ਨਹੀਂ
ਤੇ ਬਾਈ ਜੀ ਹਾਂ, ਸੁਣਾਓ ਕੋਈ ਬਾਈਆਂ ਨੂੰ ਕੋਈ ਗੱਲਬਾਤ, ਕੀ ਕਹਿਣਾ ਚਾਹੁੰਦੇ ਹੋ ਭਰਾ?
ਨਾ ਬੰਦੇ ਆਏ ਆ ਜੀ। ਮਾਲ ਪਸ਼ੂ ਠੀਕ ਆ, ਮੇਲਾ ਵਧੀਆ ਬਾਬੇ ਦਾ ਭਰਦਾ ਜੀ।
ਠੀਕ ਹੈ ਜੀ, ਬਹੁਤ ਵਧੀਆ ਮੇਲਾ ਭਰਦਾ ਹੈਗਾ।
ਹਾਂ ਜੀ ਹਾਂ, ਬਹੁਤ ਬੱਕਰੀ ਆਉਂਦੀ ਜੀ ਉਰੇ, ਬਹੁਤ ਦੂਰੋਂ ਦੂਰੋਂ ਬੱਕਰੀ ਆਉਂਦੀ ਹੈ ਜੀ।
ਠੀਕ ਹੈ ਜੀ, ਹਾਂ ਜੀ, ਠੀਕ ਹੈ ਜੀ।
ਹਾਂ
ਹਾਂ ਬਾਈ, ਧੁਰ ਤੋਂ ਹੀ ਇਹ ਕੰਮ ਕਰ ਰਹੇ ਹੋ?
ਨਹੀਂ, ਮੈਂ ਘੱਟੋ ਘੱਟ ਪਹਿਲਾਂ ਮੇਰੀਆਂ ਬੱਕਰੀਆਂ ਰੱਖੀਆਂ ਸੀਗੀਆਂ ਵੀਰੇ, ਤੇ ਮੈਂ ਛੱਡਤੀਆਂ ਸੀ, ਹੁਣ ਦੁਬਾਰੇ ਰੱਖੀਆਂ ਸੀਗੀਆਂ ਬੱਕਰੀਆਂ।
ਠੀਕ ਹੈ ਜੀ।
ਹੋ ਗਏ ਮੈਨੂੰ 10 ਸਾਲ ਰੱਖੀਆਂ, 10 ਸਾਲ ਹੋ ਗਏ ਬੱਕਰੀਆਂ।
ਅੱਛਾ ਜੀ, ਵੀ ਅੱਛਾ, ਛੱਡ ਕੇ ਦੁਬਾਰਾ ਸ਼ੌਂਕ ਫੇਰ ਜਾਗ ਗਿਆ।
ਹਾਂ ਜੀ ਹਾਂ, ਛੱਡ ਨਹੀਂ ਸਕਿਆ।
ਠੀਕ ਆ, ਵੀ ਛੱਡ ਨਹੀਂ ਸਕਿਆ ਬੱਕਰੀਆਂ ਨੂੰ,
ਨਸ਼ੇ ਮੰਨ ਲਓ ਜੀ, ਇੱਕ ਹੁੰਦਾ ਨਸ਼ੇ ਹੁੰਦਾ ਜੀ ਇਹ ਚੀਜ਼ ਦਾ।
ਨਸ਼ਾ ਹੁੰਦਾ।
ਹਾਂ ਜੀ ਹਾਂ।
ਠੀਕ ਆ ਬਾਈ, ਬੱਕਰੀਆਂ ਚ ਕਮਾਈ ਕਮਾਈ ਚੰਗੀ ਹੋ ਜਾਂਦੀ ਵਧੀਆ?
ਨਾ ਲੋਟ ਆ ਜੀ ਵੀਰੇ, ਕਮਾਈ ਆਪਣੇ ਸਿਰ ਤੇ ਆ ਵੀਰੇ, ਜਿਹੋ ਜਿਹਾ ਪਾਏਗਾ ਉਹ ਜਿਹਾ ਕੱਢ ਲਏਗਾ ਜੀ।
ਹਾਂ ਵੀ ਮਿਹਨਤ ਆ,
ਮਿਹਨਤ ਆ ਜੀ ਆਪਣੀ, ਜਿੰਨੀ ਮਰਜ਼ੀ ਕਰ ਲਓ, ਮਿਹਨਤ ਇਹੋ ਜਿਹੀ ਕਰੇਂਗੇ ਜੀ, ਉਹੋ ਜਿਹਾ ਫਲ ਮਿਲਦਾ ਜੀ।
ਫਲ ਮਿਲਦਾ।
ਹਾਂ ਜੀ ਹਾਂ,
ਚੰਗੀ ਗੱਲ ਆ ਬਾਈ ਜੀ, ਬਹੁਤ ਵਧੀਆ। ਦੇਖੋ ਹੁਣ ਕਿਹੜੇ ਪੁਰਾਣੇ ਭਰਾ ਨੇ ਉਹਨਾਂ ਨੂੰ ਪਤਾ ਅੱਜ ਦੀ ਭਰਾਵਾਂ ਨੂੰ ਵੀ ਮਾਲ ਪਸ਼ੂ ਕਿੱਦਾਂ ਦਾ ਰੱਖੀਦਾ, ਕਿਵੇਂ ਰੱਖੀਦਾ ਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਜੀ ਹਾਂ ਜੀ ਹਾਂ ਹਾਂ, ਬਿਲਕੁਲ ਜੀ, ਸਹੀ ਗੱਲ ਹੈ ਜੀ।
ਹਾਂ ਚਲੋ ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ, ਘਰੇ ਆਵਾਂਗੇ, ਵੀਡੀਓ ਤੁਹਾਡੀ ਬਣਾਵਾਂਗੇ।
ਚਲੋ ਠੀਕ ਹੈ ਜੀ, ਬਾਈ ਕੋਈ ਗੱਲ ਨਹੀਂ, ਜ਼ਰੂਰ ਜੀ, ਜ਼ਰੂਰ ਵੀਰ ਜੀ, ਓਕੇ ਜੀ ਬਾਈ ਜੀ।
ਠੀਕ ਹੈ ਜੀ, ਓਕੇ ਬਾਈ ਜੀ, ਓਕੇ ਬਾਈ। ਹਾਂਜੀ ਦੋਸਤੋ, ਆਪਾਂ ਕਹਿੰਦਾ ਪਹੁੰਚ ਗਏ ਬੱਕਰੀਆਂ ਦਾ ਸ਼ਿੰਗਾਰ ਕਿੱਥੇ ਬਾਈ ਜੀ ਮਿਲਦਾਗਾ। ਤੁਸੀਂ ਸ਼ਿੰਗਾਰ ਦੇਖ ਲਓ ਬਾਈ ਜੀ, ਬੱਕਰੀਆਂ ਦੇ ਗਾਨੀਆਂ, ਝੋਲੇ ਤੇ ਘੁੰਗਰੂਆਂ ਦੀ ਗੱਲ ਕਰੀਏ, ਟੱਲੀਆਂ ਦੀ ਗੱਲ ਕਰੀਏ, ਦਾਤੀਆਂ, ਨਹੁੰ ਬਣਾਉਣ ਵਾਲੀਆਂ, ਬਾਈ ਜੀ ਹਰ ਪ੍ਰਕਾਰ ਦਾ ਸਮਾਨ ਬਾਈਆਂ ਲਵੋ, ਰੱਸੀਆਂ, ਘੁੰਗਰੂ, ਕਿਵੇਂ ਗਾਨੀਆਂ ਕਹਿ ਦਈਏ, ਝਾਂਜਰਾਂ ਬੱਕਰੀਆਂ ਦੀਆਂ, ਸਾਰਾ ਕੁਝ ਮਿਲਦਾਗਾ। ਠੀਕ ਆ ਜੀ। ਦੇਖੋ ਬਾਈਆਂ ਨੇ ਕਿੰਨਾ ਸ਼ੌਂਕ ਨਾਲ ਦੁਕਾਨ ਸ਼ਿੰਗਾਰੀ ਹੈਗੀ। ਇਧਰੋਂ ਝੋਲੇ ਦਿਖਾ ਦਿਓ ਬਾਈ ਜੀ, ਵਿਕਰ ਜੀ, ਝੋਲੇ ਦਿਖਾਓ। ਦੇਖੋ ਬਾਈ ਜੀ, ਝੋਲੇ ਝਾਲੇ ਬਹੁਤ ਵਧੀਆ ਸਾਰੇ। ਆਹ ਸੁਣਾਉਣੇ ਆਪਾਂ ਬਾਪੂ ਜੀ ਦਾ ਵਿਚਾਰ, ਤੁਹਾਡੇ ਨਾਲ ਬਣੇ ਰਹੋ ਚੈਨਲ ਦੇ ਨਾਲ ਤੇ ਕਰਦੇ ਆ ਗੱਲਬਾਤ। ਠੀਕ ਆ ਬਾਪੂ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਆ ਲਾਇਓ ਜੀ ਮਾੜਾ ਮਾਈਕ। ਹਾਂ
ਲਓ ਜੀ।
ਬਾਪੂ ਜੀ ਕਿਹੜਾ ਪਿੰਡ?
ਪਿੰਡ ਨਾਰੀ ਗਿਆ ਜੀ, ਪੂਰੀ ਲਾਲ ਨੇ।
ਨਾਰੀਕੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਪੂ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ ਆਪਣਾ?
ਜ਼ਿਲ੍ਹਾ ਮਲੇਰਕੋਟਲੇ ਆਈ ਖਾਸ।
ਜ਼ਿਲ੍ਹਾ ਮਲੇਰਕੋਟਲਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਉੱਥੋਂ ਆਏ ਹੋ ਬਾਪੂ ਜੀ।
ਹਾਂਜੀ ਹਾਂਜੀ।
ਬਾਪੂ ਜੀ ਕਦੋਂ ਕੁ ਆ ਗਏ ਸੀਗੇ ਫਿਰ ਉਰੇ?
ਅਸੀਂ ਆ ਗਏ ਤਕਰੀਬਨ 9:30 10 ਕੁ ਵਜੇ ਜੀ।
ਅੱਛਾ ਜੀ, ਵਧੀਆ ਲੱਗ ਗਿਆ ਸਮਾਨ ਜੀ ਉਰੇ?
ਹਾਂ, ਬਹੁਤ ਵਧੀਆ ਵਧੀਆ ਜੀ, ਸ਼ੁਕਰ ਆ ਮਾਲਕ ਦਾ।
ਠੀਕ ਆ ਜੀ, ਵਧੀਆ ਰੋਟੀ ਬਣ ਗਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ ਕਿਰਪਾ।
ਚਲੋ ਸ਼ੁਕਰ ਆ ਜੀ, ਮਿਹਨਤ ਕਰ ਰਹੇ ਨੇ ਬਾਪੂ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਦੇਖੋ ਬੱਕਰੀਆਂ ਦਾ ਸਮਾਨ ਲੈ ਕੇ ਉਰੇ ਪਹੁੰਚੇ ਨੇ ਤੇ ਸਾਰਾ ਸਮਾਨ ਕਹਿੰਦੇ ਬਾਪੂ ਜੀ ਆਪ ਤਿਆਰ ਕਰਦੇ ਆ ਆਪਦੇ ਘਰੇ, ਤੇ ਸਾਰਾ ਕਿੰਨਾ ਵੀ ਝੋਲਾ ਝਾਲਾ ਤਿਆਰ ਕਰਦੇ ਆ ਬੱਕਰੀਆਂ ਦਾ, ਗਾਨੀਆਂ, ਘੁੰਗਰੂ ਲਾ ਲਾ, ਟੱਲੀਆਂ ਲਾ ਲਓ ਜੀ, ਦਾਤੀਆਂ ਲਾ ਲਓ, ਨਹੁੰ ਬਣਾਉਣੀ ਆ।
ਹਾਂਜੀ ਹਾਂਜੀ ਹਾਂਜੀ, ਸਭ ਆਪਦੇ ਤਿਆਰ ਕਰ।
ਬਹੁਤ ਵਧੀਆ ਮਿਹਨਤ ਆ ਬਾਪੂ ਜੀ ਦੀ, ਕਹਿੰਦਾ ਆਪਾਂ ਧੰਨਵਾਦ ਸਲਾਮ ਕਰਦੇ ਆ ਬਾਪੂ ਨੂੰ।
ਹਾਂਜੀ ਹਾਂਜੀ ਹਾਂਜੀ
ਬਾਪੂ ਜੀ ਫਿਰ ਸਾਰੀਆਂ ਮੰਡੀਆਂ ਤੇ ਜਾਂਦੇ ਹੋ?
ਹਾਂਜੀ ਹਾਂ, ਤਾਂ ਸਾਰੀਆਂ ਮੰਡੀ ਤੇ ਜਾਂਦੇ ਹਾਂ।
ਠੀਕ ਆ ਜੀ। ਕਿੱਥੇ ਕੁ ਤੱਕ ਜਾਂਦੇ ਹੋ ਬਾਪੂ ਜੀ ਜੇ ਗੱਲ ਕਰੀ ਜਾਵੇ?
ਮੁੱਲਾਪੁਰ, ਤੁੰਗਾਲੀ, ਧੌਲੀ, ਸਾਰੀਆਂ ਮੰਡੀਆਂ ਤੇ।
ਠੀਕ ਆ ਜੀ, ਸਾਰੀਆਂ ਮੰਡੀਆਂ ਤੇ ਜਾਂਦੇ ਹੋ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਬਾਈ ਸਮਾਨ ਦਿਖਾਓ ਬਾਪੂ ਜੀ ਦਾ ਸਾਰਾ, ਇੱਧਰ ਕਿਹੜਾ ਵਿਕਰੀ ਦਾ ਸਮਾਨ ਆਇਆ ਹੋਇਆ ਹੈਗਾ। ਦੇਖ ਲਓ ਤੁਸੀਂ, ਬਹੁਤ ਵਧੀਆ ਸਮਾਨ ਤਿਆਰ ਕਰਿਆ ਹੋਇਆ ਹੈਗਾ।
ਹਾਂ ਹਾਂ।
ਕਿਵੇਂ ਕਹਿ ਦਈਏ ਆਪਾਂ, ਚਮੜੇ ਦੀਆਂ ਗਾਨੀਆਂ, ਵਧੀਆ ਘੁੰਗਰੂ ਘਾਂਗਰੂ ਪਾ ਕੇ ਵਧੀਆ ਲੱਛੇ ਤਿਆਰ ਕਰੇ ਹੋਏ ਨੇ, ਪਟੇ ਤਿਆਰ ਕਰੇ ਹੋਏ ਨੇ।
ਅੱਗੇ।
ਤੇ ਆਪਾਂ ਗੱਲ ਕਰੀ ਜਾਵੇ ਦੇਖੋ ਘੁੰਗਰੂਆਂ, ਸਾਰੇ ਘੁੰਗਰੂਆਂ ਨਾਲ ਪੱਟੀਆਂ ਤੇ ਝੋਲੇ ਤੇ ਸਾਰਾ ਕੁਝ ਬਹੁਤ ਹੀ ਸੋਹਣਾ ਹੀ ਤਿਆਰ ਤਰੀਕੇ ਦੇ ਨਾਲ।
ਹਾਂਜੀ ਹਾਂਜੀ
ਬਾਪੂ ਜੀ ਘਰੇ ਸਾਥ ਪੂਰਾ ਦਿੰਦੇ ਆ ਕਿ ਬੱਚੇ?
ਹਾਂਜੀ ਹਾਂਜੀ, ਪੂਰਾ ਸਾਥ ਬੱਚਿਆਂ ਨਾਲ ਹੀ ਬਣਦਾ ਜੀ, ਉਹ ਕੱਲਾ ਕੱਲਾ ਦਾ ਕੀ ਬਣਾ ਦਿੰਦੇ ਜੀ।
ਹਾਂ, ਬੱਚਿਆਂ ਨਾਲ ਹੀ ਬਣਦਾ ਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬੱਚਿਆਂ ਨਾਲ।
ਮਾਵਾਂ ਭੈਣਾਂ ਘਰੇ ਝੋਲੇ ਝਾਲੇ ਤਿਆਰ ਕਰਦੀਆਂ ਹੋਣੀਆਂ ਜੀ ਹਨਾ?
ਹਾਂ ਹਾਂਜੀ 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 ਹਾਂ, ਘਰੇ ਕਰਦੇ ਹਾਂ। ਹਾਂਜੀ ਹਾਂਜੀ
ਚੰਗੀ ਗੱਲ ਹੈ ਜੀ। ਦੇਖੋ ਜੀ ਪੂਰੇ ਸਾਥ ਦੇ ਨਾਲ ਆਪਾਂ ਕਹਿ ਦਿੰਦੇ ਵੀ ਆਪਾਂ ਕੱਲਾ ਬੰਦਾ ਕਰ ਦੂ, ਕੱਲਾ ਬੰਦਾ ਬਾਈ ਜੀ ਕੁਝ ਨਹੀਂ ਕਰ ਸਕਦਾ।
ਹਾਂਜੀ ਹਾਂਜੀ। ਹਾਂ ਹਾਂ ਨਾ ਨਾ, ਇਹ ਸਾਰੇ ਆਪਦਾ।
ਜੇ ਉਰੇ ਪਰਿਵਾਰ ਦਾ ਸਾਥ ਆ, ਬਾਪੂ ਕਹਿੰਦਾ ਮੈਨੂੰ ਬੱਚਿਆਂ ਦਾ ਬਹੁਤ ਸਾਥ ਆਗਾ ਵੀ ਤਾਂ ਕਰਕੇ ਮੈਂ ਦੁਕਾਨ ਲਾਈ ਬੈਠਾ ਹੈਗਾ।
ਹਾਂਜੀ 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 ਹਾਂਜੀ।
ਠੀਕ ਆ ਬਾਪੂ ਜੀ, ਘਰ ਦੇ ਵਿੱਚ ਵਧੀਆ ਇੱਜ਼ਤ ਕਰਦੇ ਨੇ ਬੱਚੇ?
ਓਕੇ। ਹਾਂਜੀ, ਬਹੁਤ ਬਹੁਤ ਹੀ ਸ਼ੁਕਰ ਆ ਮਾਲਕ ਦਾ।
ਠੀਕ ਆ ਵੀ ਆਪਣਾ ਮਾਲ ਪਸ਼ੂ ਦਾ ਸਮਾਨ ਬਣਾਉਣੇ ਆਪਾਂ ਹਨਾ ਜੀ।
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਹਾਂ, ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ।
ਹਾਂਜੀ, ਸਤਿ
ਤੇ ਬਾਈ ਜੀ ਕਰਾਉਂਦੇ ਆ ਬਾਈਆਂ ਨਾਲ ਹੋਰ ਸ਼ਿੰਗਾਰਾਂ ਵਾਲਿਆਂ ਨਾਲ ਗੱਲਬਾਤ, ਬਣੇ ਰਹੋ ਵੀਡੀਓ ਦੇ ਵਿੱਚ।
ਠੀਕ।
ਹਾਂਜੀ ਦੋਸਤੋ, ਕਰਾਉਂਦੇ ਆ ਸ਼ਿੰਗਾਰ ਵਾਲੇ ਬਾਈਆਂ ਨਾਲ ਗੱਲਬਾਤ ਆ ਕੇ ਬਾਬੇ ਦੇ ਦਰਬਾਰ ਤੇ। ਕਨਾ ਦੇਖੋ ਬਹੁਤ ਸੋਹਣਾ ਬਾਜ਼ਾਰ ਲਾਇਆ ਹੋਇਆਗਾ। ਝੋਲਿਆਂ ਦੀ ਗੱਲ ਕਰੀ ਜਾਵੇ, ਘੁੰਗਰੂ ਵਾਲੇ ਪਟੇ, ਪਟੀਆਂ ਹੈ, ਸਾਰਾ ਕੁਝ ਬੱਕਰੀਆਂ ਦਾ ਸਮਾਨ ਲੈ ਕੇ, ਟੱਲੀਆਂ ਤੇ ਸੋਟੀਆਂ। ਆਹ ਦੇਖ ਲਓ ਬਾਈ ਜੀ, ਬਹੁਤ ਸੋਹਣਾ ਸ਼ਿੰਗਾਰ ਆ। ਦੇਖੋ ਜੀ, ਆਹ ਬਾਪੂ ਨੇ ਸਟੀ ਤਿਆਰ ਕਰੀ ਹੈਗੀ ਸੋਟੀ ਨਾਲ, ਦੇਖੋ ਕਿੰਨੇ ਸੋਹਣੇ। ਬਾਪੂ ਜੀ ਛੱਡਿਓ ਮਾੜਾ ਜਿਹਾ, ਦਿਖਾਈਏ ਬਾਈਆਂ ਨੂੰ। ਆਹ ਦੇਖੋ ਜੀ, ਕਿੰਨੇ ਸੋਹਣੇ ਘੋੜੇ ਦੀ ਸ਼ੇਪ ਦਿੱਤੀ ਹੋਈ ਹੈਗੀ ਸੋਟੀ ਨੂੰ, ਬਹੁਤ ਹੀ ਸੋਹਣਾ। ਬਾਪੂ ਜੀ ਆਪ ਤਿਆਰ ਕਰੀ ਹੈਗੀ?
ਹਾਂਜੀ, ਆਪ ਜੀ ਆਪ।
ਹਾਂ ਬਾਪੂ ਜੀ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਪੂ ਜੀ, ਕਿਹੜਾ ਪਿੰਡ ਆਪਣਾ?
ਪਿੰਡ ਜੀ ਜਲਾਲਦੀ ਵਾਲਾ, ਰਾਏਕੋਟ ਕੋਲ ਲਾਗੇ।
ਠੀਕ ਹੈ ਜੀ, ਰਾਏਕੋਟ ਲਵੇ ਜੀ।
ਹਾਂਜੀ, ਜ਼ਿਲ੍ਹਾ ਲੁਧਿਆਣਾ ਜੀ, ਡਾਕਖਾਨਾ ਖਾਸ।
ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਣਾ? ਜ਼ਿਲ੍ਹਾ ਲੁਧਿਆਣਾ ਜੀ। ਠੀਕ ਆ ਜੀ।
ਹਾਂਜੀ ਹਾਂਜੀ, ਘਰੇ ਤਿਆਰ ਕਰਦੇ ਜੀ ਇਹ।
ਬਾਪੂ ਜੀ ਆਪਾਂ ਘਰੇ ਹੀ ਕਰਦੇ ਹਾਂ ਸਮਾਨ ਤਿਆਰ ਫਿਰ? ਠੀਕ ਆ ਜੀ, ਵਧੀਆ ਪੂਰਾ ਪਰਿਵਾਰ ਦਾ ਸਾਥ?
ਪੂਰਾ ਬਹੁਤ ਵਧੀਆ ਜੀ, ਪਰਮਾਤਮਾ ਸਾਥ ਬਹੁਤ ਵਧੀਆ।
ਠੀਕ ਆ ਜੀ, ਚੰਗੀ ਗੱਲ ਆ ਬਾਪੂ ਜੀ।
ਹਾਂਜੀ, ਮੈਂ ਕਹਿੰਦਾ ਜੀ ਵਧੀਆ, ਪਰਮਾਤਮਾ ਬੜਾ ਕੁਛ ਦਿੰਦਾ।
ਵਧੀਆ ਉਰੇ ਬਣਦੀ ਆ ਰੋਟੀ?
ਜਦੋਂ ਆਪਾਂ ਗੁਰੂ ਦੀ ਨਗਰੀ 'ਚ ਬੈਠੇ ਸਭ ਕੁਛ ਦਿੰਦਾ ਉਹਨੂੰ।
ਹਾਂ, ਮਿਹਨਤ ਕਰਦੇ ਆ ਜੀ ਜਦੋਂ
ਮਿਹਨਤ ਕਰੋ ਜੀ, ਰੋਟੀ ਪਰਮਾਤਮਾ ਦਿੰਦਾ।
ਦਿੰਦਾ ਹੈਗਾ ਜੀ।
ਹਾਂਜੀ ਹਾਂਜੀ, ਜੇ ਮਿਹਨਤ ਕਰਾਂਗੇ ਬੱਚੇ ਪਾਲਾਂਗੇ ਜੀ, ਨਹੀਂ ਔਖਾ ਬਹੁਤ ਆ ਹੁਣ ਮਹਿੰਗਾਈ ਦਾ ਕੰਮ ਆ, ਤੁਹਾਨੂੰ ਪਤਾ ਹੀ ਹੈ ਜੀ।
ਚੰਗੀ ਗੱਲ ਆ ਬਾਪੂ ਜੀ, ਦੇਖੋ ਜੇ ਮਿਹਨਤ ਕਰਾਂਗੇ ਤਾਂ ਰੋਟੀ ਖਾਵਾਂਗੇ ਆਪਾਂ। ਹਾਂ, ਔਖਾ ਬਹੁਤ ਆ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਇਹ ਆਪ ਹੀ ਤਿਆਰ ਕਰਦੇ ਹਾਂ ਵੀਰ ਜੀ ਅਸੀਂ, ਘਰੇ ਸਾਡੇ ਕੋਲ ਮਾਲ ਆ ਸੁੱਖ ਨਾਲ ਵਧੀਆ, ਠੀਕ ਆ ਕਿ ਨਹੀਂ?
ਠੀਕ ਹੈ ਜੀ, ਠੀਕ ਹੈ ਜੀ, ਘਰੇ ਬਾਪੂ ਬੱਕਰੀਆਂ ਵੀ ਰੱਖਦੇ ਹੋ ਫਿਰ?
ਨਹੀਂ ਜੀ, ਬੱਕਰੇ ਆਦੇ ਜੀ, ਪਰਚਾ ਪਤਾ ਦੇ ਮੁੰਡਿਆਂ ਜੀ, ਘੁਮਾਰਾਂ ਦੇ।
ਠੀਕ ਹੈ ਜੀ, ਘੁਮਾਰਾਂ ਦੇ।
ਹਾਂਜੀ।
ਠੀਕ ਆ, ਭਾਂਡੇ ਵੀ ਤਿਆਰ ਕਰਦੇ ਹੋ ਜੀ?
ਹੈ ਜੀ? ਨਹੀਂ, ਭਾਂਡੇ ਅੱਗੇ ਕਰਦੇ, ਹੁਣ ਨਹੀਂ ਕਰਦੇ ਜੀ, ਐਵੇਂ ਕਹਿ ਦਈਏ ਗੱਲ।
ਭਾਂਡੇ ਤਿਆਰ ਕਰਦੇ? ਅੱਛਾ ਜੀ, ਹੁਣ ਕਿਉਂ ਨਹੀਂ, ਉਹ ਟਾਈਮ ਬਦਲ ਗਿਆ ਜੀ, ਹਨਾ?
ਹਾਂ, ਉਹ ਹਾਂ ਜੀ, ਟਾਈਮ ਬਾਕੀ ਉਹ ਗੱਲ ਹੈ ਜੀ, ਜੇ ਕਿਤੇ ਆਮੋ ਜਾਵੋਗੇ, ਜਦੋਂ ਆਪਾਂ ਰਾਏਕੋਟ ਜਾਂਦੇ ਹਾਂ, ਰਾਏਕੋਟ ਤੋਂ ਆਪਾਂ ਜਦੋਂ ਬਰਨਾਲਾ ਸਾਈਡ ਜਾਵਾਂਗੇ, ਪਹਿਲਾਂ ਜਲਾਲੀਵਾਲ ਦਾ ਅੱਡਾ ਆਊਗਾ ਸੇਦੀਵਾਲ ਦੇ ਪਾਸੇ।
ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਦੋਂ ਮਰਜ਼ੀ ਵਾਲਾ ਬੋਰਡ ਦਰਾਂ ਮੂਹਰੇ ਰੱਖਿਆ ਹੁੰਦਾ, ਜਦੋਂ ਮਰਜ਼ੀ ਸਾਡੇ ਚੌਹਾਂ ਭਾਈਆਂ ਦੇ ਘਰ ਆ ਪਰਚਾ ਪਾਵਾਂਗੇ, ਜਦੋਂ ਮਰਜ਼ੀ ਪੁੱਛ ਕੇ ਆਲੂ ਗੱਠਿਆਂ ਦਾ ਕੰਮ ਕਰਦੇ ਨਾਲ ਇਹ ਵੀ ਨਾਲ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਚਲੋ ਵਧੀਆ, ਮਿਹਨਤ ਮਜ਼ਦੂਰੀ ਕਰਦੇ ਹੋ ਜੀ।
ਹਰ ਇੱਕ ਦਾ ਜਾਂਦੇ ਜੀ ਅਸੀਂ ਮੇਲਿਆਂ ਤੇ, ਹਰ ਇੱਕ ਦਾ ਜਾਂਦੇ ਹਾਂ।
ਠੀਕ ਹੈ ਜੀ, ਚੰਗੀ ਗੱਲ ਹੈ ਜੀ।
ਹਾਂਜੀ, ਚੰਗਾ ਜੀ, ਬਸ ਜੀ।
ਹਾਂ ਹਾਂ ਜੀ, ਹੋਰ ਸੁਣਾਓ ਜੀ, ਕਿਵੇਂ ਕਿਵੇਂ ਗੱਲਬਾਤ ਕਰੀਏ?
ਵਾਹ, ਮੈਂ
ਵਧੀਆ ਐਨ ਕੰਮ ਚੱਲਦਾ?
ਕਹਿਣਾ ਜੀ ਅੰਤ ਨਹੀਂ, ਪਰਮਾਤਮਾ ਬੜਾ ਵਧੀਆ ਮਾ ਆਲਦਾ ਜੀ।
ਠੀਕ ਹੈ ਜੀ, ਚਲੋ ਚੰਗੀ ਗੱਲ ਹੈ, ਚੰਗੀ ਗੱਲ ਹੈ ਜੀ। ਦੇਖੋ ਮਿਹਨਤ ਮਜ਼ਦੂਰੀ ਕਰਾਂਗੇ, ਮਿਹਨਤ ਮਜ਼ਦੂਰੀ ਕਰਾਂਗੇ ਤਾਂ ਰੱਜ ਕੇ ਰੋਟੀ ਖਾਵਾਂਗੇ।
ਦੇਖੋ ਜੀ, ਮਿਹਨਤ ਕਰਦੇ ਆ, ਆ ਬੈਠੇ ਆ ਗੁਰੂ ਦੀ ਨਗਰੀ ਚ, ਆਪੇ ਦੇਣਾ ਉਹਨੇ।
ਹਾਂਜੀ, ਦੇਖੋ ਬਾਈ ਜੀ, ਕਹਿੰਦਾ ਬਾਪੂ ਜੀ ਬਹੁਤ ਵਧੀਆ ਬਜ਼ੁਰਗ ਹੋ ਗਏ ਤਾਂ ਵੀ ਮਿਹਨਤ ਕਰ ਰਹੇ ਨੇ ਆਪਦਾ ਕਹਿੰਦਾ ਬੱਕਰੀਆਂ ਦਾ ਸਮਾਨ ਵੇਚ ਕੇ। ਵਿੱਚ ਬਾਈ ਜੀ ਹੁਣ ਦੇਖੋ ਵਿੱਚ ਨਹੀਂ ਕਹਿੰਦਾ ਆਪਣੇ ਨੌਜਵਾਨ ਮੁੰਡੇ ਨੇ ਕੰਮ ਨਹੀਂ ਕਰ ਰਹੇ।
ਨਾ ਜੀ, ਨਹੀਂ ਕਰਦੇ ਜੀ, ਨਹੀਂ ਕਰਦੇ ਉਹ ਨਾ ਜੀ।
ਅਸੀਂ ਹਾਂ ਧੰਨਵਾਦ ਮੰਨਦੇ ਹਾਂ, ਸਿਆਣੇ ਬਜ਼ੁਰਗ ਨੇ ਤਾਂ ਵੀ ਕਹਿੰਦਾ ਦੁਕਾਨ ਲਾਈ ਬੈਠੇ ਨੇ, ਆਪਦੀ ਕਹਿੰਦਾ ਰੋਟੀ ਕਮਾ ਕੇ ਲੈ ਕੇ ਜਾਣਗੇ ਇਸ ਬਾਬੇ ਦੇ ਦਰਬਾਰ ਤੋਂ।
ਹਾਂਜੀ ਹਾਂਜੀ ਹਾਂਜੀ,
ਬਹੁਤ ਹੀ ਭਾਰਾ ਬੱਕਰੀਆਂ ਦਾ ਮੇਲਾ ਬਾਈ ਜੀ, ਜੇ ਗੱਲ ਕਰੀਏ ਬਹੁਤ ਭਾਰਾ ਮੇਲਾ ਲੱਗਦਾ ਹੈਗਾ ਬਾਬੇ ਦੇ ਦਰਬਾਰ ਤੇ। ਬਾਪੂ ਜੀ ਉਰੇ ਆਏ ਨੇ ਆਪਦੀ ਮਿਹਨਤ ਮਜ਼ਦੂਰੀ ਕਰਨ। ਬਾਈ ਜੀ ਧੰਨਵਾਦ ਤੁਹਾਡਾ, ਬਾਪੂ ਜੀ ਧੰਨਵਾਦ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ। ਲਓ ਜੀ।